ਬਹੁਤ ਜ਼ਿਆਦਾ ਚੰਗਾ ਵਾ, ਨਾੜਾਂ ਨੂੜਾਂ ਦੇਖੋ, ਇੱਥੋਂ ਅਡਰ ਚੈੱਕ ਕਰੋ।
ਦੂਜਾ ਸੂਆ ਸੂਈ ਆ ਵੀਰੇ।
ਠੀਕ ਆ ਬਾਈ।
ਸੂਈ ਨਾਲ ਤੀਜਾ ਦਿਨ ਇਹਨੂੰ।
ਠੀਕ ਆ ਬਾਈ।
ਦੁੱਧ 16 ਲੀਟਰ ਹੋਊਗਾ ਵੀਰੇ ਡੱਬਿਆਂ ਵਾਲਾ ਦੁੱਧ, ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੋ ਸਕਦਾ ਬੰਦਾ।
ਦੋਨੇ ਪਾਸੇ।
ਬੜਾ ਨਜਾਇਜ਼ ਚੰਗਾ ਲੱਗਿਆ ਵੀਰੇ ਵੈੜ ਨੂੰ।
ਬਹੁਤ ਜ਼ਿਆਦਾ ਚੰਗਾ ਥਣ ਲੱਗਿਆ।
ਚੁਆਈ ਲੱਗੀ ਆ ਰੂੰ ਵਰਗੀ ਜਮਾ। ਬਹੁਤ ਚੰਗਾ ਵੀਰੇ, ਥਣ ਥੁਣ ਬਹੁਤ ਚੰਗਾ ਲੱਗਿਆ ਵੈੜ ਨੂੰ।
ਇੱਥੋਂ ਤੁਸੀਂ ਚੈੱਕ ਕਰਕੇ ਟੌਪ ਦਾ ਲੱਗਿਆ ਹੋਇਆ।
ਟਾਵਾਂ ਟਾਵਾਂ ਥਣ ਆਉਂਦਾ ਇਹੋ ਜਿਹਾ ਵੈੜ ਨੂੰ।
ਪੂਰਾ ਗੈਪ ਗੂਪ ਵੀ ਬਹੁਤ ਜ਼ਿਆਦਾ ਸੋਹਣਾ ਵਾ। ਇਹ ਗੱਲ ਹੁੰਦੀ ਆ ਬਰੀਡ ਦੀ ਬਾਈ।
ਇਹਦਾ ਮੁੱਲ ਵੀਰੇ ਕਰਾਉਣ ਨੂੰ ਭਾਂਦੀ ਇਹੋ ਜਿਹੀਆਂ ਵੈੜਾਂ ਲੱਖ ਲੱਖ ਦੀ ਵਿਕ ਜਾਣੀ ਆ।
ਠੀਕ ਆ।
ਵਿਕ ਵੀ ਜਾਣੀ, ਇਹ ਵੀ ਕੋਈ ਗੱਲ ਨਹੀਂ। 17-18 ਕਿਲੋ ਦੁੱਧ ਕਹਿੰਦੇ ਪਲੂਣ ਦਾ ਚੋਇਆ ਵਾ।
ਚੋਇਆ ਹੋਇਆ।
ਹਾਂ, ਕੋਈ ਚੱਕਰ ਨਹੀਂ ਹੈਗਾ।
ਰੱਸਾ ਛੱਡ ਕੇ ਬੈਠ ਕੇ ਵੀ ਬਾਈ ਚਾਹੇ ਚੋਲੋ ਹਨਾ।
ਹਾਂ, ਐਂ ਬੈਠਾ ਰਹਿ। ਹਾਂ, ਇੰਨੀ ਕੁ ਠੰਡੀ ਆ।
ਉਹ ਤਾਂ ਦੇਖ ਲਓ, ਮਗਰ ਇਹਦੇ ਟੌਪ ਦੀ ਬੱਚੀ ਆ ਤੁਹਾਡੇ ਸਾਹਮਣੇ ਜਿਹੜੀ ਖੜੀ ਆ।
ਆ ਬੱਚੀ ਬਹੁਤ
ਬਹੁਤ ਜ਼ਿਆਦਾ ਚੰਗੀ ਬਣਨ ਵਾਲੀ ਬੱਚੀ ਆ।
ਹਾਂ।
ਕਿਸੇ ਸੱਜਣ ਨੇ ਸਾਂਭ ਲਈ ਤਾਂ ਨਿਰੇ ਰੁਪਈਆਂ ਦੀ ਆ ਬਾਈ ਹਨਾ।
ਹਾਂ, ਬਹੁਤ ਚੰਗੀ ਬੱਚੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਦੌਲਤ ਰਾਮ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਬਹੁਤ ਟੌਪ ਦੇ ਜਾਨਵਰ ਅੱਜ ਅਵਤਾਰ ਦੇ ਫਾਰਮ ਤੋਂ ਆਪਾਂ ਤੁਹਾਨੂੰ ਸ਼ੂਟ ਕਰਕੇ ਦਿਖਾਵਾਂਗੇ। ਬਹੁਤ ਜ਼ਿਆਦਾ ਜਾਇਜ਼ ਰੇਟ ਦੇ ਵਿੱਚ ਹੋਣਗੇ। ਬਾਕੀ ਕੋਈ ਵੀ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਤੁਸੀਂ ਖੁਦ ਕਰਨੀ ਆ। ਆਪਣਾ ਕੰਮ ਆ ਤੁਹਾਡੇ ਤੱਕ ਨਵੇਂ ਨਵੇਂ ਫਾਰਮਾਂ ਦੀਆਂ ਵੀਡੀਓ ਲੈ ਕੇ ਆਉਣਾ। ਜਾਣਕਾਰੀ ਆਪਾਂ ਬਾਈ ਅਵਤਾਰ ਤੋਂ ਲੈਣਾ। ਅਵਤਾਰ, ਪਹਿਲਾਂ ਸਵਾਗਤ ਕਰਦੇ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਅਵਤਾਰ, ਅੱਜ ਦੇ ਰੇਟ ਕਿੱਥੋਂ ਸ਼ੁਰੂ ਆ ਬਾਈ?
ਅੱਜ ਵੀਰੇ 65,000 ਤੋਂ ਸ਼ੁਰੂ ਵੀਰੇ।
ਸਿਰਫ 65,000?
65,000 ਸਿਰਫ ਵੀਰੇ।
ਗੱਲਬਾਤ ਕਰੀਏ ਅਵਤਾਰ ਆਪਾਂ ਪਹਿਲੀ ਦੀ ਹੈ ਨਾ?
ਹਾਂਜੀ ਹਾਂਜੀ।
ਤੇ ਬਾਈ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਆ ਬਾਈ।
ਦਿਨ ਲਊਗੇ 4 ਤੋਂ 5 ਦਿਨ ਵੀਰੇ।
ਠੀਕ ਆ ਬਾਈ।
ਹਾਂ।
ਬਾਈ ਤਿਆਰੀ ਚ ਬਹੁਤ ਸੋਹਣੀ
ਬਹੁਤ ਚੰਗਾ ਵਜਨ ਵੱਟਾ ਵੀਰੇ, ਥਣ ਥੁਣ ਬੜਾ ਚੰਗਾ ਲੱਗਿਆ ਨਾਲੇ।
ਬਰੀਡ ਦੇ ਵਿੱਚ ਵੀ ਸੋਹਣੀ ਆ। ਲੈ ਅਵਤਾਰ, ਇਹਨੂੰ ਬਾਹਰ ਕੱਢ ਲਈਏ ਮਾੜਾ ਜਿਹਾ ਆਪਾਂ। ਤੇ ਜੇ ਗੱਲਬਾਤ ਕਰੀਏ ਬਰੀਡ ਦੇ ਵਿੱਚ ਸੋਹਣੀ ਆ ਬਾਈ ਹਨਾ, ਵਿੱਥ ਦੀ ਵੀ ਸੋਹਣੀ ਆ।
ਬਹੁਤ ਬਹੁਤ ਪੂਰੀ ਵਜਨ ਵਾਲੀ ਆ।
ਤੇ ਸੰਭੀ ਹੋਈ ਆ। ਆਜੋ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਫੇਸ ਫੂਸ ਤੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਕੰਨ ਕਨੌਤੀ ਦੀ ਐਨ, ਮੈਂ ਕਹਿੰਦਾ ਸਿਰੇ ਵਾਲੀ ਗੱਲ ਬਾਤ ਆ।
ਥਣ ਥੁਣ ਵਿਖਾ ਦੀ ਨਾਲੇ ਕਿੱਡਾ
ਨਜਾਇਜ਼ ਚੰਗਾ ਥਣ ਲੱਗਿਆ ਬਾਈ ਹਨਾ। ਅਵਤਾਰ, ਕੀ ਦੱਸਿਆ ਮਾਲਕਾਂ ਨੇ ਬਾਈ ਇਹਦੀ ਦੁੱਧ?
ਮਾਲਕਾਂ ਨੇ ਦੁੱਧ ਦੱਸਿਆ ਵੀਰੇ 17-18 ਕਿਲੋ ਦੁੱਧ ਕਹਿੰਦੇ ਪਲੂਣ ਦਾ ਚੋਇਆ ਵਾ।
ਚੋਇਆ ਹੋਇਆ।
ਹਾਂ, ਦੁੱਧ ਅਗਲੇ ਦੀ ਸੇਵਾ ਦਾ ਵੀਰੇ, ਦੁੱਧ ਅਗਲਾ 10 ਕਿਲੋ ਚੋਲੇ, ਅਗਲਾ 20 ਕਿਲੋ ਚੋਲੇ।
ਹਾਂ, ਇਸ ਵਾਰ ਤਿਆਰੀ ਚ ਸੋਹਣੀ ਆ ਬਾਈ।
ਤਿਆਰੀ ਤੁਰੀ ਬਹੁਤ ਚੰਗੀ ਵੀਰੇ, ਵਜਨ ਵੁਜਨ ਬੜਾ ਜ਼ਿਆਦਾ ਆ ਵੈੜ ਦਾ।
ਵਜਨ ਹੈਗਾ ਵਾ। ਬਾਕੀ ਥਣ ਤੁਸੀਂ ਹਵਾਨਾ ਇੱਥੋਂ ਚੈੱਕ ਕਰਕੇ ਦੇਖ ਲਓ। ਬਾਕੀ ਚੰਗੇ ਮੌਸਮ ਦੇ ਵਿੱਚ ਇਹਨੇ ਸੂਣਾ ਸੱਜਣੋ ਬਹੁਤ
ਹਜੇ ਤਾਂ ਬਹੁਤ ਫਲ ਮੱਲ ਕੇ ਸੂਗੀ ਵੈੜ ਪੂਰੀ ਬਣ ਕੇ ਹਜੇ।
ਹਾਂ ਅਵਤਾਰ, ਗੱਲ ਇੱਕ ਹੋਰ ਵੀ ਹੈ ਨਾ ਵੀ ਜਿੰਨਾ ਹੁਣ ਇਹਨੂੰ ਪਾਲੂਗਾ ਕੋਈ ਸੱਜਣ ਖਰੀਦ ਕੇ, ਓਨਾ ਹੀ ਇਹਨੇ ਦੁੱਧ ਦੇਈ ਜਾਣਾ ਬਾਈ ਹਨਾ। ਬਾਕੀ ਸਾਊ ਸ਼ਰੀਫ ਆ।
ਬਾਕੀ ਸਾਊ ਸੀਲ ਬਹੁਤ ਆ ਵੀਰੇ ਵੈੜ, ਵਜਨ ਵੱਟਾ ਬਹੁਤ ਆ ਵੈੜ ਦਾ।
ਹਾਂ, ਆਹ ਤੁਸੀਂ ਚੈੱਕ ਕਰਕੇ ਦੇਖ ਲਓ।
ਬਾਕੀ ਥਣ ਵਿਖਾਈ ਵੀਰੇ, ਕਿੱਡਾ ਚੰਗਾ ਲੱਗਿਆ।
ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਹੋਇਆ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਸੱਜਣੋ, ਬਹੁਤ ਟੌਪ ਕੁਆਲਿਟੀ ਆ ਜਿਹੜਾ ਥਣ ਲੱਗਿਆ ਹੋਇਆ। ਬਾਕੀ ਸੰਭੀ ਹੋਈ ਆ, ਲੇਵਾ ਬਹੁਤ ਸੋਹਣਾ ਫਿਕਸ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਲੰਪਦਾ ਜਾਂ ਬਹੁਤ ਜ਼ਿਆਦਾ ਟੌਪ ਦੇ ਫਿਟਿੰਗ ਦੇ ਵਿੱਚ ਜਿਹੜਾ ਇਹਦਾ ਹਵਾਨਾ ਵਾ। ਅਵਤਾਰ, ਇਹਦਾ ਮੁੱਲ ਕਰਾਉਣ ਦਾ ਆਪਾਂ ਜਿੰਨਾ ਮਰਜ਼ੀ ਕਰਾ ਲਈਏ, ਵਿਕ ਵੀ ਜਾਊ ਹਨਾ।
ਵਿਕ ਜਾਣਾ ਵੀਰੇ।
ਤੇ ਬਾਈ ਅੱਜ ਇਹਦਾ ਦੇਣ ਲੈਣ ਕੀ ਆ?
ਮੁੱਲ ਵੀਰੇ ਜਦੋਂ ਵੈੜ ਸੂਪੀ ਆ, ਬੱਚਾ ਮੂਹਰੇ ਹੋਇਆ, 80,000 ਦੀ ਦੇਵਾਂਗੇ।
ਠੀਕ ਆ ਬਾਈ। ਠੀਕ ਆ ਬਾਈ।
ਅੱਜ ਜਿਹੜੀ ਦੇਣੀ ਆ ਇਹ 72,000 ਦੀ ਆ, ਹਾਂ ਨਾ ਵੱਛੀ ਦੇਣੀ ਆ।
ਲਓ ਵੀ ਮਿੱਤਰੋ, ਸਿਰਫ 72,000 ਦੀ ਮਿਲਣੀ ਆ ਤੁਹਾਨੂੰ। ਹਵਾਨਾ ਯਾਰ ਮੈਨੂੰ ਬਹੁਤ ਜ਼ਿਆਦਾ ਨਜਾਇਜ਼
ਬਹੁਤ ਚੰਗਾ ਵੀਰੇ, ਥਣ ਥੁਣ ਬਹੁਤ ਚੰਗਾ ਲੱਗਿਆ ਵੈੜ ਨੂੰ।
ਇੱਥੋਂ ਤੁਸੀਂ ਚੈੱਕ ਕਰਕੇ ਟੌਪ ਦਾ ਲੱਗਿਆ ਹੋਇਆ।
ਟਾਵਾਂ ਟਾਵਾਂ ਥਣ ਆਉਂਦਾ ਇਹੋ ਜਿਹਾ ਵੈੜ ਨੂੰ।
ਪੂਰਾ ਗੈਪ ਗੂਪ ਵੀ ਬਹੁਤ ਜ਼ਿਆਦਾ ਸੋਹਣਾ ਵਾ।
ਇਹ ਗੱਲ ਹੁੰਦੀ ਹੈ ਬਰੀਡ ਦੀ ਬਾਈ। ਬਰੀਡ ਦੇ ਵਿੱਚ ਜਾਨਵਰ ਚੰਗਾ ਵਾ, ਉਹਦਾ ਜਿਹੜਾ ਸਾਰਾ ਢਾਂਚਾ ਹੀ ਚੰਗਾ ਬਣ ਜਾਂਦਾ ਬਾਈ। ਇੱਥੋਂ ਚੈੱਕ ਕਰੋ ਤੁਸੀਂ, ਅਲੱਗ-ਅਲੱਗ ਜਿਹੜੇ ਚਾਰੇ ਥਣ ਤੁਹਾਨੂੰ।
ਇਹ ਤਾਂ ਬਹੁਤ ਜ਼ਿਆਦਾ ਬਣਨਾ ਵੈੜ ਦਾ, ਕੁਝ ਵੀ ਨਹੀਂ ਲੇਵਾ ਲੂਆ ਦਾ।
ਕਿਉਂਕਿ ਹਜੇ ਦਿਨ ਬਾਈ ਕੱਢਦੀ ਆ ਹਨਾ।
ਹਾਂ ਹਾਂ
ਜੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ, ਉਹਨੂੰ ਵੀ ਚੰਗੇ ਪੈਸੇ ਬਾਈ ਦੇਊਗੀ ਹਨਾ। ਗੱਲਬਾਤ ਕਰੀਏ ਬਾਈ ਆਪਾਂ ਅਗਲੀ ਕਰਮ ਵਾਲੀ ਦੀ।
ਪਲੂਣ ਵੱਛੀ ਸੂਈ ਆ ਵੀਰੇ।
ਠੀਕ ਆ ਬਾਈ।
ਚਾਰ ਦੰਦ ਆ ਮੂੰਹੋਂ।
ਠੀਕ ਆ ਵੀਰੇ।
ਰਾਤੀ ਸੂਈ ਆ ਇਹ, ਜੇਰ ਜੂਰ ਕੰਪਲੀਟ ਪਾਤੀ ਆ।
ਠੀਕ ਆ ਬਾਈ।
ਮਗਰ ਵੀ ਵੱਛੀ ਬਹੁਤ ਚੰਗੀ ਦਿੱਤੀ ਇਹਨੇ ਵੀਰੇ।
ਹਾਂ, ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਟੌਪ ਦੀ ਆ ਬਾਈ ਹਨਾ।
ਹਾਂ।
ਇਹ ਸਿਰ ਦੇ ਵਿੱਚ ਬਾਈ ਆਉਣ ਵਾਲੀ ਹਨਾ।
ਹਾਂ।
ਤੇ ਅਵਤਾਰ, ਮਾਲਕਾਂ ਨੇ ਇਹਦਾ ਜਿਵੇਂ ਆਪਾਂ ਗੱਲਬਾਤ ਕਰੀਏ, ਪਲੂਣ ਆ ਹਨਾ।
ਪਲੂਣ ਆ ਵੀਰੇ, ਦੁੱਧ 20 ਕਿਲੋ ਵੀ ਦੇ ਸਕਦੀ ਆ, 15 ਕਿਲੋ ਵੀ ਦੇ ਸਕਦੀ ਆ।
ਉਹ ਅਗਲੇ ਦੀ ਸਮਝ ਆ ਬਾਈ ਥਣ ਥੁਣਾ ਦੀ ਬਾਈ
ਉਹ ਅਗਲੇ ਦੀ ਸੇਵਾ ਤੇ ਆ। ਥਣਾਂ ਦੀ ਗਾਰੰਟੀ ਹੋਊਗੀ ਘਰ ਤੱਕ ਵੀਰੇ ਆਪਣੇ ਸਾਰੇ ਪਸ਼ੂਆਂ ਦੀ।
ਆ ਜਾ ਬਾਈ, ਇਹਨੂੰ ਖੋਲੀਏ ਬਾਹਰ ਹਨਾ। ਜਾਨ ਚ ਆ ਯਾਰ ਵੱਛੀ ਬਹੁਤ ਜ਼ਿਆਦੇ ਹਨਾ।
ਬਹੁਤ ਬਹੁਤ ਵੀਰੇ।
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬਾਈ, ਥੱਬੇ ਜਿੱਡਾ ਜਿਹੜਾ ਅਡਰ ਲਾਈ ਫਿਰਦੀ ਹੈ ਹਨਾ।
ਹਜੇ ਤਾਂ ਵੱਛੀ ਦੀਆਂ ਚਵਾਂਗਾਂ ਚੁੰਗਾਂ ਚਾਰ ਹੋ ਗਈਆਂ ਨੇ, ਤਾਂ ਦੁੱਗਣੀ ਬਣਨਾ ਵੱਛੀ ਨੇ।
ਹਾਂ, ਦੁੱਗਣੀ ਬਣ ਜਾਣਾ।
ਹਾਂ।
ਬਾਕੀ ਜੇ ਆਪਾਂ ਗੱਲ ਕਰੀਏ ਫੇਰ ਵੀ ਅਡਰ ਆ ਜਿਹੜਾ ਬਾਈ ਹਨਾ, ਵੀ ਪਹਿਲਣ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗਾ ਲਾਇਆ ਹੋਇਆ ਹਨਾ।
ਹਾਂ, ਬਹੁਤ ਸੋਹਣਾ ਅਡਰ ਬਣਾਇਆ ਵੱਛੀ ਨੇ।
ਬਹੁਤ ਸੋਹਣਾ ਅਡਰ ਲੱਗਿਆ, ਮਗਰ ਵੱਛੀ ਆ ਬਾਈ ਹਨਾ। ਦੁੱਧ ਕਿੰਨਾ ਪਿਆ ਜੂਗੀ ਅੰਦਾਜ਼ਾ ਇਹਦਾ?
ਦੁੱਧ ਵੀਰੇ 17 18 ਕਿਲੋ ਨਾਰਮਲੀ ਸੇਵਾ ਤੇ ਦੁੱਧ ਦੇ ਜਾਊਗੀ।
ਪਿਆਉਣਾ ਚਾਹੀਦਾ ਹਨਾ।
ਹਾਂ।
ਜਾਨ ਦੇ ਵਿੱਚ ਵੱਛੀ ਆ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਥੋੜਾ ਜਿਹਾ ਪਲੂਣ ਦਾ ਕਰਕੇ ਬਈ ਬੱਚੇ ਦਾ ਕਰਨ ਲੱਗ ਜਾਂਦਾ।
ਹਾਂ, ਬੱਚੇ ਦਾ ਵੱਧ ਕਰਦੀ ਨਾ ਵੱਛੀ। ਠੰਡੀ ਠੰਡੀ ਬਹੁਤ ਆ ਵੱਛੀ, ਚਵਾਈ ਵੀ ਇੱਕ ਨੰਬਰ ਆ।
ਹਾਂ, ਬਾਕੀ ਜੇ ਗੱਲਬਾਤ ਕਰੀਏ ਤੀਜੇ ਦੂਜੇ ਸੂਏ ਚ ਜਾ ਕੇ ਵੀ ਇਹੋ ਜਿਹਾ ਥਣ ਬਣਦਾ ਜਿਹੜਾ ਇਹਦਾ ਕਰਮ ਵਾਲੀ ਦਾ ਹੁਣ ਹੈਗਾ ਵਾ ਹਨਾ।
ਹਾਂ ਹਾਂ ਹਾਂ, ਬਾਕੀ ਵੀਰੇ ਚਾਰ ਸੂਏ ਬੰਦਾ ਚੋਲੇ, ਵੱਧ ਵਾਲੀ ਚੀਜ਼ ਆ।
ਵਾਧੇ ਵਾਲਾ ਕੋਈ ਇਹਨੇ ਇਹ ਜੂ ਹੀ ਰਹਿਣਾ ਹਨਾ।
ਮਗਰ ਵੀ ਵੱਛੀ ਆ, ਜਿਹੜੀ ਗੱਲ ਆ ਗਈ ਵੱਧ ਵਾਲੀ ਇਹ ਚੀਜ਼ ਆ।
ਹਾਂ, ਮੋੜ ਲਈ ਕਰ ਬਾਈ ਇਹਨੂੰ।
ਹਾਂ
ਲਓ ਵੀ ਚੈੱਕ ਕਰਕੇ ਦੇਖੋ ਅਵਤਾਰ, ਇਹਦੇ ਮਗਰ ਵੱਛੀ ਹਨਾ, ਬਰੀਡ ਦੇ ਵਿੱਚ ਵੀ ਸੋਹਣੀ ਆ, ਵੱਛੀ ਵੀ ਚੰਗੀ ਆ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਇਹ ਬਾਈ ਆਪਾਂ ਕਿੰਨੇ ਦੀ ਦੇਣੀ ਆ?
ਇਹ ਵੀਰੇ ਮੈਂ ਬਿਲਕੁਲ ਜਾਇਜ਼ ਮੁੱਲ ਵੀਰੇ, 65,000 ਦੀ ਵੱਛੀ ਦੇਣੀ ਆ। ਹਾਂ ਨਾ।
ਲਓ ਵੀ ਮਿੱਤਰੋ, ਦੋ ਵੱਛੀਆਂ ਤੁਹਾਨੂੰ 65,000 ਦੇ ਵਿੱਚ ਮਿਲ ਜਾਣੀਆਂ।
ਹਾਂ,
ਇੱਕ ਤੇ ਆਪ ਟੌਪ ਦੀ ਆ, ਮਗਰ ਇਹਦੇ ਟੌਪ ਦੀ ਵੱਛੀ ਆ ਤੁਹਾਡੇ ਸਾਹਮਣੇ ਜਿਹੜੀ ਖੜੀ ਆ, ਤੇ ਬਹੁਤ ਜ਼ਿਆਦਾ ਚੰਗੀ ਬਣਨ ਵਾਲੀ ਵੱਛੀ ਆ।
ਆ ਵੱਛੀ ਬਹੁਤ ਚੰਗੀ ਆ ਵੀਰੇ ਮਗਰ ਦੇ। ਹਾਂ
ਕਿਸੇ ਸੱਜਣ ਨੇ ਸਾਂਭ ਲਈ ਤਾਂ ਨਿਰੇ ਰੁਪਈਆਂ ਦੀ ਆ ਬਾਈ ਹਨਾ। ਇਹ ਇੱਥੋਂ, ਹਾਂ, ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦੀ ਆ।
ਹਾਂ, ਬਹੁਤ ਚੰਗੀ ਵੱਛੀ ਆ ਵੀਰੇ।
ਬਾਕੀ ਬੈੜ ਵੀ ਬਾਈ ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ, ਕੱਦ ਕਾਠ ਵਾਲੀ ਆ, ਸੋਹਣੀ ਆ, ਸੁਨੱਖੀ ਆ, ਸ਼ੌਕੀਨ ਆ।
ਹਾਂ,
ਦੁੱਧ ਅਗਲੇ ਨੇ ਆਪਦੀ ਸਮਝ ਦੇ ਨਾਲ ਬਾਈ ਇਹ ਤੋਂ ਕੱਢ ਲੈਣਾ ਨਾ। ਗੱਲਬਾਤ ਕਰੀਏ ਆਪਾਂ ਬਾਈ 3 ਨੰਬਰ ਵਾਲੀ ਦੀ।
ਦੂਜਾ ਸੂਆ ਸੂਈ ਆ ਵੀਰੇ, ਸੂਈ ਨਾਲ ਤੀਜਾ ਦਿਨ ਇਹਨੂੰ।
ਠੀਕ ਆ ਬਾਈ, ਠੀਕ ਆ ਬਾਈ,
ਦੁੱਧ 16 ਲੀਟਰ ਹੋਊਗਾ ਵੀਰੇ ਡੱਬਿਆਂ ਵਾਲਾ ਦੁੱਧ, ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੋ ਸਕਦਾ ਬੰਦਾ।
ਚੋ ਸਕਦਾ ਹਨਾ।
ਹਾਂ, ਸੂਆ ਵੀਰੇ ਦੂਜਾ।
ਤੇ ਸੂਆ ਇਹਦਾ ਤਾਂ ਦੂਜਾ, ਸੂਆ ਇਹਦਾ ਦੂਜਾ।
ਹਾਂ, ਬਹੁਤ ਸੋਹਣਾ ਵੀਰੇ, ਥਣ ਥੁਣ ਬੜਾ ਨਜਾਇਜ਼ ਚੰਗਾ ਲੱਗਿਆ ਵੀਰੇ ਵੈੜ ਨੂੰ, ਜਿਹੜੀ ਗੱਲ ਆ।
ਹਵਾਨਾ ਹਮੂਨਾ ਸੋਹਣਾ ਬਾਈ ਦੋਨੇ ਪਾਸਿਓਂ। ਹਾਂ, ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੋਇਆ।
ਚੁਆਈ ਲੱਗੀ ਆ ਰੂੰ ਵਰਗੀ ਜਮਾ, ਮਨ ਖੁਸ਼ ਹੁੰਦਾ ਚੋਗੇ ਵੈੜ ਨੂੰ।
ਠੀਕ ਆ ਬਾਈ, ਆ ਜਾ ਬਾਈ, ਇਹਨੂੰ ਮਾੜਾ ਜਿਹਾ ਬਾਹਰ ਕੱਢੀਏ। ਬਾਕੀ ਭਾਰੀ ਬਹੁਤ ਆ ਬਾਈ ਹਨਾ, ਕੋਈ ਵੀ ਇਹਨੇ 1% ਵੀ ਸੂਆ ਨਹੀਂ ਮੰਨਿਆ ਹੋਇਆ ਸੱਜਣੋ।
ਬਹੁਤ ਵਜਨ ਵੱਟੇ ਵਾਲੀ ਵੈੜ ਆ ਵੀਰੇ। ਨਾ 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 ਵੀਰੇ,
ਤੁਸੀਂ ਚੈੱਕ ਕਰਕੇ ਦੇਖੋ, ਕੰਨ ਕੁੰਨ ਛੋਟਾ ਜਿਹਾ ਤੇ ਬਹੁਤ ਜ਼ਿਆਦਾ ਚੰਗਾ ਥਣ। ਟੌਪ ਟੂਬ ਲਾਈਨ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਚੌੜੀ ਚੂੜੀ ਫੁੱਲ ਆ ਬੈੜ ਬਾਈ ਹਨਾ।
ਬਹੁਤ ਚੌੜੀ ਚੂੜੀ ਆ ਵੀਰੇ,
ਥਣਾਂ ਦਾ ਗੈਪ ਵੀ ਸੋਹਣਾ ਵਾ। ਬਾਕੀ ਫਾੜੀ ਵਾਲਾ ਅਡਰ ਆ, ਓਨਾ ਹੀ ਇੱਕ ਪਾਸੇ ਨੂੰ ਆ, ਓਨਾ ਹੀ ਦੂਜੇ ਪਾਸੇ ਨੂੰ। ਇੱਥੋਂ ਚੈੱਕ ਕਰੋ ਦੀ, ਬਹੁਤ ਜ਼ਿਆਦਾ ਸੋਹਣਾ ਥਣ ਜਿਹੜਾ ਮੇਨ ਲੱਗਿਆ, ਥਣ ਸੋਹਣਾ ਹੋਵੇ। ਬਾਕੀ ਅਵਤਾਰ ਚਵਾਈ ਬਹੁਤ ਬਾਈ ਚੰਗੀ,
ਬਾਹਲੀ ਨਜਾਇਜ਼ ਚੰਗੀ ਚਵਾਈ ਆ ਵੀਰੇ।
ਬਾਈ ਕਹਿੰਦਾ ਚਵਾਈ ਬਹੁਤ ਜ਼ਿਆਦਾ ਚੰਗੀ ਆ। ਉਹ ਇਹ ਆ ਵੀ ਬਰੀਡ ਚੰਗੀ ਆ ਬਾਈ, ਚੰਗੀ ਬਰੀਡ ਦੀ ਚੰਗੀ।
ਹਾਂ, ਚਵਾਈ ਵੱਲੋਂ ਨਾ ਵੀਰੇ ਲਾਂਭਾ ਆਊਗਾ, ਜਿਹੜੀ ਗੱਲ ਆ।
ਹਾਂ,
ਜੇਰ ਜੂਰ ਦੀ ਐ ਪੂਰੀ ਜਮਾ ਸਾਫ ਵੈੜ।
ਓਕੇ ਆ। ਲਿਆ ਬਈ ਮੋੜ ਲਈ ਕਰਾਂ।
ਹਾਂ,
ਇਹ ਇੱਥੋਂ ਤੁਸੀਂ ਦੁਬਾਰਾ ਚੈੱਕ ਕਰੋ, ਬੇਲ ਦਾ ਅੰਦਾਜ਼ਾ ਸੱਜਣੋ ਤੁਸੀਂ ਲਾ ਕੇ ਦੇਖ ਲਓ। ਬਾਕੀ ਪ੍ਰਿੰਟ ਦੀ ਸੋਹਣੀ ਆ, ਜਾਨ ਦੇ ਵਿੱਚ ਆ, ਕੰਨ ਕੁੰਨਾਂ ਤੋਂ ਲੈ ਕੇ ਐਂਡ ਤੱਕ ਦੇਖੋ, ਟੌਪ ਦੀ ਆ ਯਾਰ ਜਿੰਨੀ ਕਹਿ ਦਈਏ ਹਨਾ ਕੋਈ।
ਬਹੁਤ ਜ਼ਿਆਦਾ ਚੰਗੀ ਵੈੜ ਆ ਵੀਰੇ।
ਹਾਂ, ਅਵਤਾਰ, ਇਹਦਾ ਬਈ ਅੱਜ ਆਪਾਂ ਕੀ ਦੇਣ ਲੈਣ ਕਰਨਾ?
ਇਹਦਾ ਮੁੱਲ ਕਰਨ ਨੂੰ ਵੀਰੇ 90 ਕਰ ਲਈਏ, 95 ਕਰ ਲਈਏ।
ਠੀਕ ਆ ਬਾਈ।
ਇਹ 80,000 ਦੀ ਵੈੜ ਹਾਂ ਨਾ ਦੇਵਾਂਗੇ ਆਪਾਂ ਅੱਜ।
ਇਹ ਆਪਾਂ 80,000 ਦੀ ਬਾਈ ਕਹਿੰਦਾ ਦੇ ਦਾਂਗੇ। ਦੁੱਧ ਜਿਹੜਾ ਬਾਈ ਨੇ ਦੱਸਿਆ, ਬਾਈ ਕਹਿੰਦਾ ਆਪਣੇ ਘਰੋਂ ਤੁਸੀਂ ਚੋ ਕੇ ਤਸੱਲੀ ਕਰਕੇ।
ਇਹ ਖੁੱਲੀ ਹੋਈ ਆ ਵੈੜ ਥੋੜੀ ਫਾਰਮ 'ਚ ਨਾ ਰੱਸੇ ਦੀ ਔਲ ਜੀ ਕਰਦੀ ਆ, ਤਾਂ ਕਰਕੇ ਕਰਦੀ ਆ।
ਠੀਕ ਆ ਬਾਈ। ਤੇ ਇਹ ਆਪਾਂ ਦੇਣੀ ਅੱਜ 80,000 ਦੀ ਬੱਚੀ ਤੁਹਾਨੂੰ ਸੱਜਣੋ ਮਿਲ ਜਾਣੀ ਆ।
80,000 ਦੀ ਸਿਰਫ ਵੱਛੀ ਵੀਰੇ। ਹਾਂ,
ਦੁੱਧ ਦੇ ਸੂਈ ਸਵਾਈ ਆ, ਬਾਈ ਕਹਿੰਦਾ ਚਾਹੇ ਆਪਣੇ ਘਰੋਂ ਕੋਈ ਤਸੱਲੀ ਕਰਕੇ ਲੈ ਜਾਵੇ, ਹਨਾ।
ਆਪਣੇ ਘਰੇ ਵੀਰੇ ਬੰਦਾ ਤਸੱਲੀ ਕਰ ਸਕਦਾ। ਹਾਂ, ਠੰਡੀ ਵਾਧੂ ਆ ਵੀਰੇ, ਜਿਵੇਂ ਮਰਜ਼ੀ ਬੈਠਾ ਚੋਈ ਜਾ, ਕੋਈ ਚੱਕਰ ਨਹੀਂ ਹੈਗਾ, ਜਿਵੇਂ ਮਰਜ਼ੀ।
ਬਾਕੀ ਥਣਾਂ ਦੀ ਹੋ ਗਈ। ਹਾਂ, ਆਹ ਦੇਖ ਲਓ ਤੁਸੀਂ, ਰੱਸਾ ਛੱਡ ਕੇ ਬੈਠ ਕੇ ਵੀ ਬਾਈ ਚਾਹੇ ਚੋਲੋ, ਹਨਾ।
ਹਾਂ, ਐਂ ਬੈਠਾ ਰਹਿ, ਇੰਨੀ ਕੁ ਠੰਡੀ ਆ।
ਆਹ ਤੁਸੀਂ ਚੈੱਕ, ਹਾਂ ਉਹ ਤਾਂ ਦੇਖ ਲਓ ਸੱਜਣੋ, ਬਰੀਡ ਦੇ ਵਿੱਚ ਬਹੁਤ ਜ਼ਿਆਦਾ ਟੌਪ ਦੀ ਆ, ਹਨਾ। ਸੂਈ ਸਵਾਈ ਦਾ ਤਾਂ ਥੋੜਾ ਸੌਖਾ ਹੋ ਜਾਂਦਾ ਵੀ ਅਗਲਾ ਆਪਦੀ ਵੀ ਤਸੱਲੀ ਕਰ ਲਵੇ, ਹਨਾ।
ਹਾਂ ਹਾਂ, ਇਹਦਾ ਬੰਦਾ ਵੀਰੇ ਪਾਉਂਦੀ ਆਨਲਾਈਨ ਮੰਗਾ ਲਿਆ, ਆਪਣੀ ਘਰ ਤੱਕ ਗਰੰਟੀ ਹੋਏਗੀ ਵੀਰੇ ਥਣਾਂ ਦੀ ਜਿਹੜੀ ਗੱਲ ਹੋਊਗੀ ਨਾ।
ਥਣ ਤੁਸੀਂ, ਹਾਂ ਉਹਦਾ ਬਾਈ ਚੱਲ ਜਦੋਂ ਆਪਾਂ ਆਪਣਾ ਕਿਹੜਾ ਅੱਜ ਪਹਿਲੇ ਦਿਨ ਦਾ ਕੰਮ ਆ, ਹਨਾ।
ਹਾਂ ਹਾਂ ਹਾਂ,
ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣਾ ਥਣ ਲੱਗਿਆ ਯਾਰ, ਲੈ ਨਜਾਇਜ਼ ਚੰਗਾ ਥਣ ਲੱਗਿਆ ਹੋਇਆ।
ਆਰਡਰ ਵਿਖਾਈ ਵੀਰੇ, ਕੀ ਜੀ ਲੱਗੀ ਬੱਚੀ।
ਹਾਂ, ਕੀ ਚੀਜ਼ ਬਣਾਈ ਫਿਰਦੀ ਆ।
ਹਾਂ,
ਗੱਲਬਾਤ ਕਰੀਏ ਆਪਾਂ ਅਵਤਾਰ ਅਗਲੀ ਦੀ। ਪਹਿਲਾਂ ਤਾਂ ਇਹਦਾ ਕੱਦ ਚੈੱਕ ਕਰੋ ਸੱਜਣੋ, ਬਹੁਤ ਜ਼ਿਆਦਾ ਟੌਪ ਦਾ ਜਾਣੀ ਦੀ ਆਪਾਂ ਕਹਿ ਦਈਏ ਬਰੀਡ ਵਾਲੀ ਬੱਚੀ ਆ। ਇਹਦੀ
ਬਰੀਡ ਵਾਲੀ ਆ ਵੀਰੇ, ਕੱਦ ਵੱਡ ਵਾਲੀ ਆ ਪੂਰੇ ਡਬਲ।
ਕੀ ਡਿਟੇਲ ਆ ਬਈ ਇਹਦੀ?
ਦੂਜਾ ਸੂਆ ਸੂਈ ਆ ਵੀਰੇ, ਇਹ ਵੀ ਰਾਤੀ ਸੂਈ ਆ ਵੀਰੇ, ਜੇਰ ਜੂਰ ਕੰਪਲੀਟ ਪਾਤੀ ਆ, ਵੱਛੀ ਨੂੰ ਇਹਨੇ ਜਨਮ ਦਿੱਤਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਤੇ ਅਵਤਾਰ ਇਹਨੂੰ ਪਹਿਲਾਂ ਬਾਹਰ ਕੱਢ ਕੇ ਦਿਖਾਈਏ ਆਪਾਂ ਵੀ ਇਹਦਾ ਪ੍ਰੋਜੈਕਟ ਕੀ ਆ। ਬਹੁਤ ਜ਼ਿਆਦਾ ਟੌਪ ਦੀ ਆ ਬਾਈ, ਹਨਾ।
ਬਹੁਤ ਵੀਰੇ ਬਹੁਤ।
ਤੇ ਇੱਥੋਂ ਚੈੱਕ ਕਰੋ। ਇਹ ਬਈ ਘਰੇਲੂ ਕੇ ਫਾਰਮ ਚੋਂ ਆਈ ਏ?
ਇਹ ਵੀਰੇ ਫਾਰਮ ਚੋਂ ਵੈੜ ਆਈ ਵੀ ਆ ਵੀਰੇ।
ਇਹ ਫਾਰਮ ਦੇ ਵਿੱਚੋਂ ਵੈੜ ਆਈ ਹੋਈ ਆ।
ਹਾਂ
ਥਣ ਯਾਰ ਇਹਦਾ ਵੀ ਬਹੁਤ ਸੋਹਣਾ, ਹਨਾ।
ਹਾਂ ਹਾਂ,
ਗੈਪ ਚੈੱਕ ਕਰਕੇ ਦੇਖੋ ਤੁਸੀਂ, ਹਨਾ, ਬਹੁਤ ਜ਼ਿਆਦਾ ਚੰਗਾ ਵਾ। ਨਾੜਾਂ ਨੂੜਾਂ ਦੇਖੋ, ਇੱਥੋਂ ਅਡਰ ਚੈੱਕ ਕਰੋ। ਅਵਤਾਰ, ਹਵਾਨੇ ਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਇਹਦਾ ਮੰਨ ਲਓ ਦੁੱਧ ਦਾ ਲੱਗਦਾ, ਹਨਾ, ਸਿਸਟਮ
ਕਹਿੰਦਾ ਵੀਰੇ 30-32 ਕਿਲੋ ਦੀ ਗਵਾਹੀ ਭਰਾਉਂਦੀ ਆ।
ਗਵਾਹੀ ਭਰਾਉਂਦੀ ਆ, ਹਨਾ। ਪਰ ਫਿਰ ਵੀ ਬਾਈ ਆਪਣੇ ਤਜਰਬੇ ਦਾ ਕੀ ਲੱਗਦਾ ਵੀ ਜੇ ਕੋਈ ਚੰਗਾ ਸੱਜਣ
ਹਾਂ, ਪਰ ਨਹੀਂ ਆਪਾਂ ਨਹੀਂ ਕਹਿ ਕੇ ਦੇਣੀ ਗੀ। ਹਾਂ, 20 ਤੋਂ 22 ਕਿਲੋ ਵੀਰੇ ਖਰਾ ਦੁੱਧ ਦੇਈ ਜਾਊਗੀ, ਚੰਗੀ ਸੇਵਾ ਵਾਲਾ ਹੋਇਆ 25 ਕਿਲੋ ਦੁੱਧ ਦੇ ਜੂਗੀ ਵੈੜ।
ਲੈ ਜਾਊਗਾ ਬਾਈ, ਹਨਾ, ਜੇ ਕੋਈ ਚੰਗੀ ਸੇਵਾ ਵਾਲਾ ਹੋਇਆ ਜਾਂ ਬੰਦਾ ਮੰਨ ਲਓ ਸਾਹ ਵਾਲਾ ਹੋਇਆ ਤੇ ਜਾਨਵਰਾਂ ਦਾ ਸ਼ੌਂਕ ਰੱਖਣ ਵਾਲਾ ਬੰਦਾ ਹੋਇਆ, ਹਨਾ,
ਹਾਂ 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 ਹਾਂ, ਜਿਹਨੂੰ ਚੀਜ਼ ਦੀ ਪਰਖ ਹੋਈ ਨਾ ਬੰਦਾ ਉਹ ਲੈ ਜੂ ਵੀਰੇ, ਸਾਰੀਆਂ ਛੱਡ ਕੇ ਇਹਦੇ ਤੇ ਆਊਗਾ ਐਂਡ ਤੇ।
ਲੈ ਜਾਊਗਾ। ਕਿਉਂਕਿ ਸ਼ੌਂਕੀ ਬੰਦੇ ਦੇ ਖਰੀਦਣ ਵਾਲੀ ਚੀਜ਼ ਆ।
ਹਾਂ, ਕੱਦ ਵੱਡ ਵਿਖਾਈ ਵੀਰੇ ਵੈੜ ਦਾ।
ਇੱਥੋਂ ਹਾਂ, ਕੱਦ ਤੁਸੀਂ ਚੈੱਕ ਕਰਕੇ ਦੇਖ ਲਓ, ਹਵਾਨਾ ਬਹੁਤ ਜ਼ਿਆਦਾ ਚੰਗਾ।
ਹਾਂ, ਆਰਡਰ ਬਹੁਤ ਲੱਗਿਆ, ਫਿਕਸ ਆਰਡਰ ਲੱਗਿਆ ਵੈੜ ਨੂੰ।
ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਰੇਲ ਗੱਡੀ ਦੇ ਡੱਬੇ ਜਿੱਡੀ ਆ ਬਾਈ ਇਹ।
ਹਾਂ ਹਾਂ
ਇਹ ਛੋਟੇ ਹਾਥੀ 'ਚ ਜਾਣ ਵਾਲੀ ਨਹੀਂ ਹੈਗੀ ਇਹ, ਜਾਣੀ ਇਹ ਮਹਿੰਦਰਾ ਜੀ ਆ, ਹਨਾ। ਤੇ ਮਗਰ ਇਹਦੇ ਬੱਚਾ ਬਾਈ, ਹਨਾ, ਮਗਰ ਇਹਦੇ ਬੱਚਾ।
ਹਾਂ, ਮਗਰ ਬੱਚਾ ਵੀਰੇ।
ਤੁਹਾਨੂੰ ਇੱਥੋਂ ਥਣ ਚੈੱਕ ਕਰਾਉਂਗਾ ਮੈਂ, ਇਹ ਦੇਖੋ ਬਹੁਤ ਜ਼ਿਆਦਾ ਚੰਗਾ ਗੈ, ਬਹੁਤ ਸੋਹਣਾ ਬਾਈ, ਬਰੀਡ ਦੇ ਵਿੱਚ ਚੰਗੀ ਆ, ਕਲਰ ਪ੍ਰਿੰਟ ਆ, ਜਾਨ ਦੇ ਵਿੱਚ ਬੱਚੀ ਆ, ਹਨਾ।
ਹਾਂ ਹਾਂ ਹਾਂ, ਬਹੁਤ ਚੰਗੀਆਂ ਗਾਂਆਂ ਸੀ ਵੀਰੇ, ਬੰਦਿਆਂ ਕੋਲ ਨਾ 50-60 ਗਾਂਆਂ ਸੀਗੀਆਂ।
ਹਾਂ, ਚੌੜੀ ਚੂੜੀ ਬਹੁਤ ਆ।
ਹਾਂ,
ਤੇ ਹਾਂ, ਇਹ ਅਵਤਾਰ ਕਿੰਨੇ ਦੀ ਦੇਣੀ ਆ ਬਾਈ ਆਪਾਂ ਅੱਜ?
ਬਾਕੀ ਥਣ ਨੂੰ ਬਹੁਤ ਚੰਗਾ ਨਜਾਇਜ਼ ਲੱਗਿਆ ਵੱਛੀ ਨੂੰ ਜਿਹੜੀ ਗੱਲ ਆ। ਇਹਦਾ ਮੁੱਲ ਵੀਰੇ ਕਰਾਉਣ ਨੂੰ ਭਾਂਦੀ ਇਹੋ ਜਿਹੀਆਂ ਵੈੜਾਂ ਲੱਖ ਲੱਖ ਦੀ ਵਿਕ ਜਾਣੀ ਆ, ਵਿਕ ਵੀ ਜਾਣੀ, ਇਹ ਵੀ ਕੋਈ ਗੱਲ ਨਹੀਂ।
ਠੀਕ ਆ ਬਾਈ, ਠੀਕ ਆ ਬਾਈ।
ਇਹ ਆਪਾਂ 80,000 ਚੋਂ 2000 ਛੋੜ ਕਰਾਂਗੇ, 78,000 ਦੀ ਵੈੜ ਦੇਵਾਂਗੇ।
ਲਓ ਵੀ ਮਿੱਤਰੋ, 78,000 ਦੀ ਤੁਹਾਨੂੰ ਆਹ ਮਿਲ ਜਾਣੀ ਆ। ਚੈੱਕ ਕਰਕੇ ਦੇਖੋ ਤੁਸੀਂ, ਜਦੋਂ ਕਿਤੇ ਖੁੱਲੀ ਖੱਲੀ ਛੱਡੀ ਹੋਈ ਨਾ, ਕੱਲੀ ਕਰੀ ਰੱਖੀ ਹੋਈ, ਦੁੱਧ ਵੀ ਇਹਨੇ ਟੌਪ ਦਾ ਦੇਣਾ ਤੇ ਊਂ ਵੀ ਬਾਈ ਐਨ ਭੁੱਖ ਲੈ ਜਾਇਆ ਕਰੂ ਦੇਖ ਕੇ ਇਹਨੂੰ, ਹਨਾ।
ਹਾਂ ਹਾਂ, ਚਵਾਈ ਵੀਰੇ ਹੱਥੀਂ ਚਵਾਈ, ਮਸ਼ੀਨੀ ਚਵਾਈ, ਜਿਵੇਂ ਮਰਜ਼ੀ ਬੰਦਾ ਚੋਈ ਜਾਵੇ, ਮਸ਼ੀਨ ਤੇ ਲੱਗੀ ਆਈ ਆ ਵੈੜ, ਬਹੁਤ ਚੰਗੀ।
ਹਾਂ, ਬਹੁਤ ਜ਼ਿਆਦਾ ਟੌਪ ਦੀ ਆ ਬਾਈ, ਹਨਾ, ਜੇ ਗੱਲਬਾਤ ਕਰੀਏ ਗਾਂ।
ਹਾਂ ਹਾਂ, ਮਸ਼ੀਨ ਮਸ਼ੂਨ ਤੇ ਬੰਦਾ ਲੈ ਜਾ, ਦੁੱਧ ਚੰਗਾ ਦੁੱਧ ਦੇਈ ਜਾਊਗੀ ਪੂਰਾ,
ਬਾਕੀ ਅਵਤਾਰ ਜੇ ਬਰੀਡਿੰਗ ਦੇ ਲਈ ਵੀ ਕੋਈ ਬੰਦਾ ਲੈ ਜੇ ਬਾਈ, ਚੰਗੀ ਸਾਬਤ ਹੋਣ ਵਾਲੀ ਆ, ਕਿਉਂਕਿ ਹਨਾ ਜਿਹੜੇ ਹਿਸਾਬ ਨਾਲ ਇਹਦਾ ਕੱਦ ਬੈੱਡ ਆ, ਉਸ ਹਿਸਾਬ ਨਾਲ ਗਾਂ ਸੈਕਸਡ ਸੀਮਨ ਸੂਮਨ ਲਾ ਕੇ ਤੇ ਬਰੀਡਿੰਗ ਵੀ ਲੈਣੀ ਹੋਵੇ ਤਾਂ ਚੰਗੀ ਬਾਈ ਇਹਨੇ, ਹਨਾ, ਸਾਬਤ ਹੋਣਾ ਵਾ।
ਬਹੁਤ ਜ਼ਿਆਦਾ ਚੰਗੀ ਆ ਵੀਰੇ। ਹਾਂ ਹਾਂ ਹਾਂ, ਬਿਲਕੁਲ ਵੀਰੇ ਬਿਲਕੁਲ। ਹਾਂ,
ਅਵਤਾਰ ਇੱਕ ਵਾਰ ਹਨਾ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦੀ ਸੱਜਣਾ।
ਪਿੰਡ ਹੈਗਾ ਆਪਣਾ ਬਰਗਾੜੀ ਵੀਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਨੰਬਰ ਹੈਗਾ 8847601402। ਪਿੰਡ ਜਾ ਕੇ ਵੀਰੇ ਜਿਹਨੇ ਮਰਜ਼ੀ ਪੁੱਛਣਾ, ਦੌਲਤ ਵਪਾਰੀ ਦਾ ਘਰ ਪੁੱਛ ਕੇ ਜਿਹੜਾ ਮਰਜ਼ੀ ਆ ਬੰਦਾ ਆ ਸਕਦਾ।
ਠੀਕ ਹੈ ਬਾਈ।
ਹਾਂ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਚਾਰਾਂ ਜਾਨਵਰਾਂ ਦੇ ਵਿੱਚ ਕੋਈ ਵੀ ਤੁਸੀਂ ਜਾਨਵਰ ਖਰੀਦਣਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਪਰ ਫੇਰ ਵੀ ਬਾਈ ਹੁਣੇ ਵੀ ਬਾਰ-ਬਾਰ ਇਹੀ ਕਹਿੰਦੇ ਆ, ਕਿਸੇ ਵੀ ਜਾਨਵਰ ਦੀ ਤਸੱਲੀ ਪਰਖ ਕਰਨੀ ਆ, ਚਾਹੇ ਤੁਸੀਂ ਫਾਰਮ ਦੇ ਆ ਕੇ ਖੁਦ ਕਰਕੇ ਲੈ ਕੇ ਜਾਣੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।